ਤੰਗ ਹੁੰਦਾ ਹੈ, ਉਹ ਬਿਮਾਰੀ ਉਹਨੂੰ ਦੁਖੀ ਕਰਦੀ ਹੈ। ਭਗਤ ਸੈਣ ਜੀ ਰੋਜ਼ਾਨਾ ਹੀ ਮਾਲਿਸ਼ ਕਰਨ ਜਾਂਦੇ ਆ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਭਗਤ ਸੈਣ ਜੀ ਦੀ ਗਵਾਹੀ ਦਿੰਦੇ ਆ। ਕੀ ਕਹਿੰਦੇ ਭਾਈ ਸਾਹਿਬ ਭਾਈ ਗੁਰਦਾਸ ਜੀ? ਕਹਿੰਦੇ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਇਹਦੇ ਅੰਦਰ ਮਨ 'ਚ ਚਾਅ ਪੈਦਾ ਹੋਇਆ ਵੀ ਕਿੰਨੇ ਭਗਤ ਹੋਏ ਆ ਪਰਮਾਤਮਾ ਨਾਲ ਜੁੜੇ। ਭਗਤ ਕਬੀਰ ਜੀ ਦਾ ਜਸ ਸੁਣਿਆ ਇਹਨਾਂ ਨੇ। ਦੇਖ ਕੇ ਲੱਗਦਾ ਨਾ ਬੰਦਾ, ਦੇਖ ਕੇ ਲੱਗ ਜਾਂਦਾ ਵੀ ਉਹ ਫਲਾਣੇ ਨੂੰ ਪਰਮਾਤਮਾ ਮਿਲ ਗਿਆ, ਉਹਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਮੈਂ ਵੀ ਜਪਾਂ ਨਾਮ, ਮੈਂ ਵੀ ਪੜ੍ਹਾਂ ਬਾਣੀ, ਮੈਂ ਵੀ ਅੰਮ੍ਰਿਤ ਵੇਲਾ ਸੰਭਾਲਿਆ ਕਰਾਂ, ਮੇਰੇ ਵੀ ਦੁੱਖ ਕੱਟੇ ਜਾਣਗੇ। ਕਈ ਵਾਰ ਬੰਦਾ ਦੇਖ ਕੇ ਲੱਗ ਜਾਂਦਾ ਹੈ, ਕਈ ਵਾਰ ਸੁਣ ਕੇ ਲੱਗ ਜਾਂਦਾ ਹੈ, ਕਈ ਵਾਰ ਅੰਦਰੋਂ ਆਪਣੇ ਆਪ ਹੀ ਪਰਮਾਤਮਾ ਜੋੜ ਲੈਂਦਾ ਨਾਲ। ਕਈ ਵਾਰ ਠੋਕਰਾਂ ਲੱਗਦੀਆਂ।